ਵਾਹਿਗੁਰੂ ਜੀ। ਪਿੰਡ ਮਛਰਾਲਾ। ਆਹ ਕੋਰੀਡੋਰ ਵੱਲੋਂ ਵੇਖੋ ਕਿੱਦਾਂ ਫਸਲਾਂ ਭੰਦਾ ਆਉਣ ਡਿਆ, ਨਹਿਰ ਟੱਪ ਗਿਆ, ਇੱਕੋ ਬਰਾਬਰ ਹੀ ਹੋ ਗਿਆ ਪਾਣੀ। ਘੱਟੋ ਘੱਟ ਬਹੁਤਾ ਨਹੀਂ ਤੇ 7-7, 8-8 ਫੁੱਟ ਦੀ ਤਹਿ ਆਉਂਦੀ ਆ। ਤੇ ਵੀਰ ਜੀ, ਪਿੰਡ ਮਛਰਾਲਾ ਵਾ, ਪਿਛਲੇ ਪਿੰਡ ਜਿੰਨੇ ਵੀ ਆ, ਆਪਣਾ ਕਾਦੀਆਂ ਵਾ, ਤਲਵੰਡੀ ਆ, ਪਿਛਾਂਹ ਨੂੰ ਭੂਤਨਾਪੁਰ ਆ, ਪਿਛਾਂਹ ਨੂੰ ਜਿੰਨੇ ਪਿੰਡ ਵੀ ਆ ਕਲਾਨੌਰ ਤੀਕਾਂ, ਆਪੋ ਆਪਣਾ ਵੀਰ ਜੀ ਬਚਾਅ ਕਰੋ। ਪਾਣੀ ਬਹੁਤ ਤਹਿ ਉੱਚੀ ਤੁਰੀ ਆਉਂਦੀ ਆ, ਪਿੱਛੋਂ ਕੋਰੀਡੋਰ ਜਿਹੜਾ ਟੁੱਟਾ ਮਛਰਾਲੇ ਪਿੰਡ ਪਹੁੰਚ ਗਿਆ, ਆਹ ਵੇਖੋ। ਤੇ ਆਪੋ ਆਪਣਾ ਬਚਾਅ ਕਰੋ ਜਿੰਨਾ ਵੀ ਹੁੰਦਾ ਜੀ। ਹਾਂ। ਵਾਹਿਗੁਰੂ ਜੀ। ਪਿੰਡ ਮਛਰਾਲਾ। ਆਹ ਕੋਰੀਡੋਰ ਵੱਲੋਂ ਵੇਖੋ ਕਿੱਦਾਂ ਫਸਲਾਂ ਭੰਦਾ ਆਉਣ ਡਿਆ, ਨਹਿਰ ਟੱਪ ਗਿਆ, ਇੱਕੋ ਬਰਾਬਰ ਹੀ ਹੋ ਗਿਆ ਪਾਣੀ। ਘੱਟੋ ਘੱਟ ਬਹੁਤਾ ਨਹੀਂ ਤੇ 7-7, 8-8 ਫੁੱਟ ਦੀ ਤਹਿ ਆਉਂਦੀ ਆ। ਤੇ ਵੀਰ ਜੀ, ਪਿੰਡ ਮਛਰਾਲਾ ਵਾ, ਪਿਛਲੇ ਪਿੰਡ ਜਿੰਨੇ ਵੀ ਆ, ਆਪਣਾ ਕਾਦੀਆਂ ਵਾ, ਤਲਵੰਡੀ ਆ, ਪਿਛਾਂਹ ਨੂੰ ਭੂਤਨਾਪੁਰ ਆ, ਪਿਛਾਂਹ ਨੂੰ ਜਿੰਨੇ ਪਿੰਡ ਵੀ ਆ ਕਲਾਨੌਰ ਤੀਕਾਂ, ਆਪੋ ਆਪਣਾ ਵੀਰ ਜੀ ਬਚਾਅ ਕਰੋ। ਪਾਣੀ ਬਹੁਤ ਤਹਿ ਉੱਚੀ ਤੁਰੀ ਆਉਂਦੀ ਆ, ਪਿੱਛੋਂ ਕੋਰੀਡੋਰ ਜਿਹੜਾ ਟੁੱਟਾ ਮਛਰਾਲੇ ਪਿੰਡ ਪਹੁੰਚ ਗਿਆ, ਆਹ ਵੇਖੋ। ਤੇ ਆਪੋ ਆਪਣਾ ਬਚਾਅ ਕਰੋ ਜਿੰਨਾ ਵੀ ਹੁੰਦਾ ਜੀ। ਹਾਂ।